ਫਾਈਲ ਲਿਆ, ਰੱਖ ਟੇਬਲ ਤੇ, ਵੇਖੀਏ ਤੇਰੇ ਪੱਲੇ ਕੀ ਹੈ। ਤੇ ਜਿਹੜੀ ਤੇਰੀ ਅਸੀਂ ਤਿਆਰ ਕੀਤੀ, ਉਹਦਾ ਵੀ ਪ੍ਰਬੰਧ ਕਰਕੇ ਜਾਈਂ। ਜਿੱਦਣ ਸਾਡੀ ਵਾਰੀ ਆ ਗਈ, ਭਗਵੰਤ ਮਾਨ, ਤੂੰ ਕਦੀ ਅਸੈਸਮੈਂਟ ਲਾਈ ਹੈ? ਤੇਰਾ ਬਣਨਾ ਕੀ ਹੈ? ਆ ਜਿੰਨੇ ਜਮੂਰੇ ਤੇਰੇ ਨਾਲ ਨੇ 94 95, ਇਹਨਾਂ ਦਾ ਬਣੇਗਾ ਕੀ? ਤੋ ਇਸ ਗੱਲ ਕਾਰਨ ਮੇਰੀ ਗੁਜ਼ਾਰਿਸ਼ ਸੁਣ ਲਓ।
ਸਤਿਕਾਰਯੋਗ ਪੰਜਾਬ ਵਾਸੀਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਬੀਤੇ ਦਿਨੀ 15 ਅਗਸਤ ਨੂੰ ਖੰਨੇ ਦੇ ਈਸੜੂ ਵਿਖੇ ਸ਼ਹੀਦ ਸਾਡੇ ਜੋ ਮਾਸਟਰ ਕਰਨੈਲ ਸਿੰਘ ਜੀ ਈਸੜੂ ਸਾਹਿਬ, ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕਰਨ ਲਈ ਵੱਖ-ਵੱਖ ਪਾਰਟੀਆਂ ਨੇ ਆਪਣਾ ਉੱਥੇ ਸਮਾਗਮ ਰੱਖਿਆ ਸੀ ਔਰ ਕਾਂਗਰਸ ਪਾਰਟੀ ਨੇ ਉੱਥੇ ਇੱਕ ਰੈਲੀ ਕੀਤੀ ਸੀ, ਜਿਹਦੇ ਵਿੱਚ ਰੈਲੀ ਦੇ ਵਿੱਚ ਕਾਂਗਰਸ ਦੇ ਬੜੇ ਨਾਮਵਰ ਵਰਿਸ਼ਟ ਸਾਰੇ ਨੇਤਾ ਉੱਥੇ ਪਹੁੰਚੇ ਹੋਏ ਸੀ ਔਰ ਉੱਥੇ ਇਹਨਾਂ ਦੇ ਸਭ ਤੋਂ ਵੱਡੇ ਲੀਡਰ ਕਾਂਗਰਸ ਦੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਜਿਨ੍ਹਾਂ ਦੀ ਜਿਹੜੇ ਕਹਿੰਦੇ ਵੀ ਮੈਨੂੰ ਇੰਨੇ ਦਹਾਕੇ ਹੋ ਗਏ ਸਿਆਸਤ ਦੇ ਵਿੱਚ ਔਰ ਜਿਹੜੇ ਕਿ ਹੁਣ ਆਲਮੋਸਟ ਜਿਨ੍ਹਾਂ ਦੀ ਸਿਆਸਤ ਹੈ ਜਿਹੜਾ ਉਹਦਾ ਸਮਾਂ ਜਾਣੀ ਕਿ ਓਵਰ ਹੋਣ ਨੂੰ ਆ ਚੁੱਕਿਆ, ਉਹਨਾਂ ਨੇ ਜਾਣੀ ਕਿ ਉੱਥੇ ਇੱਕ ਐਡੀ ਗਲਤ ਗੱਲ ਕਹੀ ਤੇ ਉਸ ਗਲਤ ਗੱਲ ਦੇ ਨਤੀਜੇ ਵਜੋਂ ਜਦੋਂ ਫਿਰ ਮੈਂ ਬੋਲਿਆ, ਫਿਰ ਇਹਨਾਂ ਨੇ ਤਕਲੀਫ ਬੜੀ ਮੰਨੀ। ਪਹਿਲਾਂ ਸੁਣ ਲਓ ਇਹਨਾਂ ਨੇ ਕੀ ਕਿਹਾ, ਸੁਣੋ।
ਫਾਈਲ ਲਿਆ, ਰੱਖ ਟੇਬਲ ਤੇ, ਵੇਖੀਏ ਤੇਰੇ ਪੱਲੇ ਕੀ ਹੈ। ਤੇ ਜਿਹੜੀ ਤੇਰੀ ਅਸੀਂ ਤਿਆਰ ਕੀਤੀ, ਉਹਦਾ ਵੀ ਪ੍ਰਬੰਧ ਕਰਕੇ ਜਾਈਂ। ਜਿੱਦਣ ਸਾਡੀ ਵਾਰੀ ਆ ਗਈ, ਭਗਵੰਤ ਮਾਨ, ਤੂੰ ਕਦੀ ਅਸੈਸਮੈਂਟ ਲਾਈ ਹੈ? ਤੇਰਾ ਬਣਨਾ ਕੀ ਹੈ? ਆ ਜਿੰਨੇ ਜਮੂਰੇ ਤੇਰੇ ਨਾਲ ਨੇ 94 95, ਇਹਨਾਂ ਦਾ ਬਣੇਗਾ ਕੀ?
ਤੁਸੀਂ ਇਹ ਦੇਖੋ ਬਈ ਇੱਕ ਲੀਡਰ ਆਫ ਓਪੋਜੀਸ਼ਨ ਮਤਲਬ ਕਿ ਕਿਸ ਹੱਦ ਤੱਕ ਥੱਲੇ ਗਿਰ ਰਹੇ ਆ ਕਿ ਮਤਲਬ ਕਿ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ, ਪਬਲਿਕ ਨੇ ਜਿਨ੍ਹਾਂ ਨੂੰ ਵੋਟਾਂ ਪਾ ਕੇ ਚੁਣਿਆ, ਉਹਨਾਂ ਨੁਮਾਇੰਦਿਆਂ ਨੂੰ ਜਮੂਰੇ ਦੱਸਦਾ, ਕਦੇ ਮਟੀਰੀਅਲ ਦੱਸਦਾ। ਮੈਂ ਬੜੀ ਹੈਰਾਨ ਹੋਇਆ ਤੇ ਜਦੋਂ ਮੈਂ ਵੀਡੀਓ ਸੁਣੀ, ਇਸ ਤੋਂ 1 ਘੰਟੇ ਬਾਅਦ ਜਾ ਕੇ ਮੈਂ ਈਸੜੂ ਜਾਂ ਸਪੀਚ ਦੇ ਕੇ ਇਹਨਾਂ ਨੂੰ ਕਿਹਾ ਵੀ ਤੁਸੀਂ ਕਾਂਗਰਸ ਦੇ ਟੋਟਰੂ ਹੋ, ਫਿਰ ਬੜੀ ਤਕਲੀਫ ਮੰਨੀ। ਮਤਲਬ ਆਪਣੀਆਂ ਹੱਥਾਂ 'ਚ ਤੇ ਦੂਸਰੇ ਦੀਆਂ ਕੱਛਾਂ 'ਚ, ਐਦਾਂ ਨਹੀਂ ਹੁੰਦਾ। ਦੂਸਰੀ ਗੱਲ ਇੱਕ ਮੈਂ ਤੁਹਾਨੂੰ ਉਰੋਂ ਹੋਰ ਕਹਿਣੀ ਚਾਹੁੰਦਾ, ਇਹ ਜਿਹੜੇ ਖਾਸ ਤੌਰ ਤੇ ਖੰਨੇ ਇਲਾਕੇ ਦੇ ਵਿੱਚ ਜਿਹੜੇ ਜਾਂ ਖੰਨਾ, ਸਮਰਾਲਾ, ਪੈਲ, ਇਹ ਇਲਾਕਿਆਂ ਦੇ ਵਿੱਚ ਜਿਹੜੇ ਕਾਂਗਰਸ ਦੀ ਮਤਲਬ ਕਿ ਜਮਾਤ ਜਾਣੀ ਕਿ ਜਿਹੜੀ ਉਰੇ ਸਿਆਸਤ ਕਰਦੀ ਰਹੀ ਹੈ ਨਾ, ਇਹਨਾਂ ਨੂੰ ਮੈਂ ਸਪੈਸ਼ਲ ਇੱਕ ਗੱਲ ਉਰੇ ਕਹਿਣੀ ਚਾਹੁੰਦਾ, ਬੜੇ ਧਿਆਨ ਨਾਲ ਗੱਲ ਸੁਣਿਓ। ਤੁਸੀਂ ਆਪਣੇ ਦਾਦੇ ਦਾ ਨਾਮ ਬਥੇਰਾ ਵਰਤ ਲਿਆ, ਬਥੇਰਾ ਲੋਕਾਂ ਨੇ ਤੁਹਾਨੂੰ ਤੁਹਾਡੇ ਦਾਦੇ ਦੇ ਨਾਮ ਤੇ ਵੋਟਾਂ ਪਾਤੀਆਂ, ਮਾਣ ਸਤਿਕਾਰ ਆਦਰ ਦੇਤਾ, 10 ਸਾਲ ਤੁਹਾਨੂੰ ਦੇਤਾ, ਤੁਸੀਂ ਲੁੱਟ ਕੇ ਬੁਰੀ ਤਰ੍ਹਾਂ ਨਾਲ ਖੰਨਾ ਤੇ ਇਹਦੇ ਆਲੇ ਦੁਆਲੇ ਦੇ ਇਲਾਕੇ ਖਾ ਲਏ। ਮੈਂ ਪਹਿਲੇ ਦਿਨ ਤੋਂ ਹੀ ਕਹਿੰਦਾ ਆ ਰਿਹਾ, ਮੈਂ ਅੱਜ ਵੀ ਉਸੇ ਗੱਲ ਤੇ ਖੜਾ ਕਿ ਤੁਹਾਡਾ ਘਪਲਾ ਸਭ ਤੋਂ ਵੱਡਾ ਘਪਲਾ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਨਸ਼ਰ ਕਰਾਂਗੇ, ਦੱਸਾਂਗੇ। ਜ਼ਬਾਨ ਆਪਣੀ ਸਹੀ ਰੱਖੋ। ਅੱਜ ਤੱਕ ਤੁਹਾਨੂੰ ਕੋਈ ਟੱਕਰਿਆ ਨਹੀਂ ਸੀ ਅੱਗੋਂ, ਹੁਣ ਤੁਹਾਨੂੰ ਮਾਂ ਦੇ ਪੁੱਤ ਟੱਕਰੇ ਨੇ ਅੱਗੋਂ। ਕਾਰਨ ਕੀ ਸੀ? ਹੁਣ ਤੱਕ ਤਾਂ ਤੁਹਾਡੇ ਅੱਗੇ ਕੋਈ ਬੋਲਿਆ ਨਹੀਂ। ਉਰੇ ਅਕਾਲੀ ਵੀ ਆ ਕੇ ਚਲੇ ਗਏ, ਤੁਹਾਡੇ ਅੱਗੇ ਨਹੀਂ ਸੀ ਬੋਲਦੇ। ਉਰੇ ਭਾਜਪਾ ਨੂੰ ਤੁਸੀਂ ਕੁਝ ਨਹੀਂ ਸੀ ਸਮਝਦੇ, ਉਹਨਾਂ ਦਾ ਲੀਡਰ ਕੋਈ ਬੋਲੇ ਹੀ ਨਹੀਂ ਤੁਹਾਡੇ। ਇਹ ਤਾਂ ਪਹਿਲੀ ਵਾਰ ਹੋਇਆ ਕਿ ਆਮ ਆਦਮੀ ਪਾਰਟੀ ਜਿੱਤੀ ਤੇ ਆਮ ਆਦਮੀ ਪਾਰਟੀ ਉਹ ਉੱਥੋਂ ਕੁਦਰਤ ਐਸੀ ਹੋਈ ਕਿ ਅਸੀਂ ਜਿੱਤ ਗਏ ਔਰ ਅਸੀਂ ਤੁਹਾਨੂੰ ਅੱਗੇ ਤੁਹਾਨੂੰ ਟੱਕਰ ਦੇਣ ਵਾਲੇ ਟੱਕਰ ਗਏ। ਹੁਣ ਤੁਹਾਤੋਂ ਇਹ ਬਰਦਾਸ਼ਤ ਨਹੀਂ ਹੁੰਦਾ। ਆਪਣੀ ਜ਼ਬਾਨ ਸਹੀ ਰੱਖੋ। ਪਹਿਲਾਂ ਤੁਸੀਂ ਗਲਤ ਬੋਲਿਆ, ਤੁਹਾਨੂੰ ਜਵਾਬ ਦਿੱਤਾ। ਯਾਦ ਰੱਖਿਓ, ਜੇ ਜਿਹੀ ਜੀ ਭਾਜੀ ਪਾਉਂਗੇ, ਪਾ ਲਓ, ਜਿਹੀ ਜੀ ਪਾਉਂਗੇ, ਜਿਹੀ ਜੀ ਭਾਜੀ ਪਾਉਂਗੇ, ਸਵਾਇਆ ਕਰਕੇ ਮੋੜਾਂਗੇ। ਇੰਨੀ ਉਹ ਤੁਹਾਨੂੰ ਗੱਲ ਕਹਿਣੀ ਸੀ। ਬਹੁਤ ਬਹੁਤ ਧੰਨਵਾਦ ਜੀ।